ਇਹ ਕਹਿੰਦਾ ਰਿਹਾ, ਯਾਰ ਮੇਰੇ ਕੋਲ ਆਓ, ਦਵਾਈ ਚਾਹੀਦੀ ਦਵਾਈ ਲਓ, ਆਹ ਰਾਸ਼ਨ ਚਾਹੀਦਾ ਰਾਸ਼ਨ ਲਓ, ਫੋਟੋ ਨਾ ਕਰਾਓ ਯਾਰ, ਫੋਟੋ ਖਿਚਾਉਣ ਨਹੀਂ ਆਂਦਾ ਮੈਂ ਤੇ ਦਰਦ ਵੇਖ ਕੇ ਆਇਆ, ਮੈਂ ਤੇ ਵੇਖਣ ਆਇਆ ਵਾਂ ਕਿ ਇੱਥੇ ਕਿੰਨੇ ਕੁ ਲੋਕ ਤੰਗ ਪਰੇਸ਼ਾਨ ਹੋਏ ਪਏ ਨੇ। ਵੀਰ ਨੇ ਤੰਗੀ ਵੇਖੀ ਲੋਕਾਂ ਦੀ, ਫੋਟੋ ਵੱਲ ਨਹੀਂ ਇਹਨੇ ਕਿ ਫੋਟੋ ਤੋਂ ਸਗੋਂ ਡੱਕਦਾ ਰਿਹਾ, ਹੁਣ ਵੀ ਇੱਥੇ ਡੱਕਦਾ ਰਿਹਾ ਕਿ ਫੋਟੋ ਨਾ ਖਿਚਾਓ, ਕੋਈ ਮੁਸ਼ਕਲ ਆ ਤੇ ਮੈਨੂੰ ਦੱਸੋ, ਮੈਂ ਜਿੰਨੇ ਕੁ ਜੋਗਾ ਹੈਗਾ ਤੁਹਾਡਾ ਸਾਥ ਦਿੰਦਾ।
ਬਾਈ ਦੀਆਂ ਅੱਖਾਂ ਵੀ ਨਮ ਹੋ ਗਈਆਂ ਗੱਲ ਕਰਦੇ।
ਬਿਲਕੁਲ ਬਿਲਕੁਲ ਬਿਲਕੁਲ।
ਨਾ ਬਈ, ਹੁਣ ਨਹੀਂ ਬੋਲਿਆ ਜਾਣਾ।
ਤੇ ਮੈਂ ਕਹਾਂਗਾ ਵੀ ਅੱਜ ਸਾਰੇ ਪੰਜਾਬ ਨੂੰ ਖੜਨ ਦੀ ਲੋੜ ਹੈ। ਇੰਡਸਟਰੀ ਨੂੰ, ਮੈਂ ਸਿਰਫ ਇੰਡਸਟਰੀ ਨੂੰ ਨਹੀਂ ਕਹਾਂਗਾ, ਹਰ ਪੋਲੀਟੀਸ਼ੀਅਨ ਨੂੰ, ਹਰ ਉਸ ਬੰਦੇ ਨੂੰ, ਹਰ ਆਮ ਕਿਸਾਨ ਨੂੰ ਵੀ, ਹਰ ਅਮੀਰ ਬੰਦੇ ਨੂੰ ਵੀ, ਹਰ ਕਿਸੇ ਨੂੰ ਜਿਹੜਾ ਹੈ ਉਹ ਪੰਜਾਬ ਨਾਲ ਖੜਨ ਦੀ ਲੋੜ ਹੈ। ਜੇ ਕੋਈ ਅਮੀਰ ਨਹੀਂ ਵੀ ਹੈ ਤਾਂ ਉਹ ਕਿਸੇ ਤਰੀਕੇ ਨਾਲ ਵੀ ਸੇਵਾ ਕਰ ਸਕਦਾ, ਕਿਉਂਕਿ ਆਹ ਪਿੰਡ ਨੇ ਸਿੱਧਾ ਕਹਿ ਦਿੱਤਾ ਵੀ ਸਾਨੂੰ ਰਸਦ ਪਾਣੀ ਨਹੀਂ ਚਾਹੀਦਾ, ਸਾਨੂੰ ਸਿਰਫ ਜਿਹੜੀ ਹੈ ਮੈਨ ਪਾਵਰ ਚਾਹੀਦੀ ਹੈ, ਸਾਨੂੰ ਦੋ ਹੱਥ ਜਿਹੜੇ ਚਾਹੀਦੇ ਆ ਵੀ ਅਸੀਂ ਜਿਹੜੀ ਆ ਇੱਥੇ ਸੇਵਾ ਕਰਾ ਸਕੀਏ ਅਤੇ ਸਾਡੇ ਜਿਹੜੇ ਆ ਘਰ ਬਚਿਆ ਰਵੇ, ਸਾਡੇ ਪਿੰਡ ਬਚਿਆ ਰਵੇ ਅਤੇ ਸਾਡੀ ਫਸਲਾਂ ਬਚੀਆਂ ਰਹਿਣ।